ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਮੇਰੀ ਇੱਕੋ ਹੀ ਅਪੀਲ ਹੈ ਕਿ ਇੱਕ ਤੇ ਮੇਨ ਸ਼ਹਿਰ ਦੇ ਵਿੱਚ ਜਿਹੜੀ ਆ ਰੇੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ ਉਹਦੇ ਵਿੱਚ ਸ਼ਹਿਰ ਵਾਲੇ ਵੀ ਸਾਡਾ ਸਾਥ ਦੇਣ ਕੁਝ ਕਮੇਟੀ ਘਰ ਵਾਲਿਆਂ ਦਾ ਨਗਰ ਕੌਂਸਲ ਵਾਲਿਆਂ ਦਾ ਵੀ ਅਸੀਂ ਸਾਥ ਲਵਾਂਗੇ ਤਾਂ ਕਿ ਜਿਹੜੀ ਟ੍ਰੈਫਿਕ ਜਿਹੜੀ ਇਹਨੂੰ ਸਚਾਰੂ ਢੰਗ ਨਾਲ ਚਲਾਇਆ ਜਾਵੇ ਤੇ ਸੈਕੰਡਲੀ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੱਥੇ ਖਾਸ ਕਰਕੇ ਗਰਲ ਸਕੂਲ ਨੇ ਉੱਥੇ ਜਿਹੜੇ ਆਵਾਰਾ ਮੋਟਰਸਾਈਕਲਾਂ ਦੇ ਉੱਤੇ ਮਜਨੂ ਜਿਹੜੇ ਹੁੰਦੇ ਨੇ ਉਹਨਾਂ ਨੂੰ ਫਿਲਹਾਲ ਤੇ ਮੇਰੀ ਇਹ ਰਿਕਵੈਸਟ ਆ ਕਿ ਉਹ ਆਪ ਹੀ ਇਹ ਕੰਮ ਬੰਦ ਕਰ ਦੇਣ ਤੇ ਜੇਕਰ ਫਿਰ ਵੀ ਉਹਨਾਂ ਨੇ ਇਹ ਕੰਮ ਨਾ ਬੰਦ ਕੀਤਾ ਤੇ ਤੁਹਾਡਾ ਸਹਿਯੋਗ ਲੈ ਕੇ ਤੇ ਜੋ ਵੀ ਸਾਡੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਸਖਤੀ ਕਰਨ ਦੀ ਲੋੜ ਪਵੇਗੀ ਉਹ ਕੀਤੀ ਜਾਏਗੀ। ਬਾਕੀ ਸ਼ਹਿਰ ਵਾਸੀਆਂ ਨੂੰ ਇਹ ਮੇਰੇ ਵੱਲੋਂ ਅਪੀਲ ਆ ਵੀ ਹਮੇ ਬਿਨਾਂ ਵਜਾ ਤੋਂ ਕਿਸੇ ਮਤਲਬ ਸ਼ੱਕ ਦੇ ਵਿੱਚ ਆ ਕੇ ਕਿ ਅਫਵਾਹ ਨੂੰ ਵਧਾਉਣ ਦੀ بجائے ਤੁਹਾਡੇ ਨਾਲ ਗੱਲ ਕਰਨ ਜਾਂ ਤੁਹਾਡੇ ਨਾਲ ਨਹੀਂ ਕਰਨੀ ਤੇ ਸਾਡੇ ਨਾਲ ਗੱਲ ਕਰਨ ਕਿਉਂਕਿ ਅਫਵਾਹਾਂ ਪਲਾਉਣ ਵਾਲੇ ਜਿਹੜੇ ਨੇ ਉਹ ਵੀ ਸਮਾਜ ਦੇ ਵਿੱਚ ਤੱਤ ਜਿਹੜੇ ਉਹ ਨਿਊਜ਼ ਨੇ ਪਰ ਇਹਨੂੰ ਜਿਹੜਾ ਰੈਗੂਲਰ ਲਗਾਤਾਰ ਜਾਰੀ ਰੱਖਿਆ ਜਾਏਗਾ ਤਾਂ ਕਿ ਕੋਈ ਇਹ ਨਾ ਸੋਚੇ ਵੀ ਇਹ ਇੱਕ ਹਫ਼ਤੇ ਦਾ ਮਿਸ਼ਨ ਸੀ ਜਾਂ ਦੋ ਹਫ਼ਤੇ ਦਾ ਮਿਸ਼ਨ ਸੀ ਇਹਨੂੰ ਬਿਲਕੁਲ ਪ੍ਰਾਪਰ ਰੈਗੂਲਰ ਦਿੱਲੀ ਦੇ ਉੱਤੇ ਜਿਹੜੀ ਉਹ ਕਾਰਵਾਈ ਹੋਏਗੀ ਤੁਹਾਡੇ ਵੱਲੋਂ ਤੇ ਪਬਲਿਕ ਵੱਲੋਂ ਅਸੀਂ ਇਹ ਸਜੋਗ ਮੰਗਨੇ ਆਂ ਵੀ ਜੇਕਰ ਕਿਸੇ ਮਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਜਿਆ ਅੰਸਰ ਜਿਹੜਾ ਉਹ ਦੁਬਾਰਾ ਜਿਹੜਾ ਉਹ ਨਸ਼ੇ ਦੀ ਸ਼ੁਰੂਆਤ ਕਰਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਬਾਕੀ ਸਾਡੀ ਆਪਣੀ ਨਜ਼ਰ ਤੇ ਜਿਹੜੀ ਪੂਰੀ ਹੈ ਨਸ਼ੇ ਵਾਲੇ ਬੰਦੇ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ ਇਹਦੇ ਵੱਲੋਂ ਸਾਡੇ ਤੋਂ ਸਭ ਤੋਂ ਵੱਡਾ ਪ੍ਰਰਾਲਾ ਤੇ ਇਹ ਕੀਤਾ ਜਾਏਗਾ ਕਿ ਜਿਹੜੇ ਜਿਹੜੇ ਇਹ ਸਕੂਲ ਹੈਗੇ ਨੇ ਸਭ ਤੋਂ ਪਹਿਲਾਂ ਤੇ ਸਕੂਲ ਦੇ ਵਿੱਚ ਜਾ ਕੇ ਡੇ ਬਾਏ ਡੇ ਅਸੀਂ ਜਿਹੜਾ ਉਹ ਸੈਮੀਨਾਰ ਕਰਾਂਗੇ ਕਿਉਂਕਿ ਬੱਚੇ ਵੀ ਤਾਂ ਸਾਡੇ ਹੀ ਨੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨਿਯਮ ਕੀ ਕਹਿੰਦੇ ਨੇ ਜਾਂ ਤੁਹਾਡੀ ਏਜ ਕਿੰਨੀ ਆ ਤੁਹਾਨੂੰ ਇਹ ਚੀਜ਼ ਚਲਾਉਣੀ ਅਲਾਉਡ ਆ ਜਾਂ ਨਹੀਂ ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਔਰ ਸਕੂਲ ਵਾਲਿਆਂ ਦਾ ਵੀ ਸਹਿਯੋਗ ਲਵਾਂਗੇ ਕਿ ਸਾਡੇ ਵੱਤ ਵੱਤ ਲੈਕਚਰ ਜਿਹੜੇ ਆਪਣੇ ਆਪਣੇ ਸਕੂਲ ਦੇ ਵਿੱਚ ਕਰਵਾਉਣ ਤੇ ਫਿਰ ਵੀ ਜੇਕਰ ਕੁਝ ਹੁੰਦੇ ਨੇ ਜਿਹੜੇ ਬਿਨਾ ਲੈਕਚਰ ਤੋਂ ਜਾਂ ਸਕੂਲ ਦੇ ਜਾਂ ਪੇਰੈਂਟਸ ਨੂੰ ਵੀ ਕਈ ਏਰੀ ਬਲੈਕਮੇਲ ਕਰਕੇ ਬਾਜ਼ਾਰ ਦੇ ਵਿੱਚ ਆ ਕੇ ਹੁੱਲੜਬਾਜੀ ਕਰਦੇ ਨੇ ਉਹਨਾਂ ਨੂੰ ਫਿਰ ਜੋ ਸਾਡੇ ਵੱਲੋਂ ਸ਼ਕਤੀ ਹੈ ਉਹਦੇ ਨਾਲ ਫਿਰ ਇਹਨਾਂ ਨੂੰ ਠੱਲ ਪਾਈ ਗਈ ਹੈ ਹਾਂ ਬਿਲਕੁਲ ਕੀਤੇ ਜਾਣਗੇ ਜੀ ਸਭ ਤੋਂ ਪਹਿਲਾਂ ਤੇ ਡਿਪਾਰਟਮੈਂਟ ਟ੍ਰਾਂਸਪੋਰਟ ਨੂੰ ਲਿਖਿਆ ਜਾਏਗਾ ਇਹਨਾਂ ਦੇ ਖਿਲਾਫ ਕਿ ਇਹਨਾਂ ਦੇ ਟਾਈਮ ਟੇਬਲ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਵੇ ਕਿਉਂਕਿ ਟਾਈਮ ਟੇਬਲ ਘੱਟ ਹੋਣ ਕਰਕੇ ਇਹਨਾਂ ਨੂੰ ਆਪਣੀਆਂ ਸਵਾਰੀਆਂ ਚੁੱਕਣ ਦੀ ਜਿਹੜੀ ਆ ਉਹ ਹੋੜ ਲੱਗੀ ਹੁੰਦੀ ਹੈ ਉਦੋਂ ਨਾਲ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਬਿਲਕੁਲ ਪਰਵਾਹ ਨਹੀਂ ਕਰਦੇ ਤੇ ਮੈਂਕ ਨੂੰ ਵੀ ਕਵਾਂਗੇ ਵੀ ਇਹਨਾਂ ਤੇ ਸਖਤੀ ਕੀਤੀ ਜਾਏ ਜੇਕਰ ਉਹ ਮਹਿਕਮੇ ਵੱਲੋਂ ਸਖਤੀ ਕਰਨ ਦੇ ਬਾਵਜੂਦ ਵੀ ਇਹ ਗਲਤੀ ਕਰਦੇ ਨੇ ਤੇ ਫਿਰ ਸਾਡੇ ਕੋਲ ਵੀ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਨੇ ਉਹ ਪਾਵਰ ਹੈਗੀਆਂ ਨੇ ਤੇ ਜਿਹਦੀ ਲੋਡ ਪਈ ਉਹ ਤੇ ਚਲਾਨ ਕੀਤੇ ਜਾਣਗੇ ਜੇ ਰੋਡ ਪਈ ਤੇ ਗੱਡੀ ਵੀ ਬਾਂਡ ਕੀਤੀ ਜਾਏ ਸਹਿਯੋਗ ਦਿਓ ਚਾਹੇ ਉਹ ਨਸ਼ਾ ਅਬਰੋਧ ਹੋਵੇ ਚਾਹੇ ਕੋਈ ਸਮਾਜ ਦੇ ਵਿੱਚ ਗਲਤ ਕੋਈ ਅਫਵਾਹ ਹੋਵੇ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਅਸੀਂ ਅ ਥੋੜਾ ਕੰਮ ਕਰਨਾ ਉਥੇ ਮਿਲ ਕੇ ਅਸੀਂ 1% ਕੰਮ ਕਰ ਸਕਦੇ ਹਾਂ ਉਸ ਸਹਿਯੋਗ ਤੋਂ ਬਿਨਾਂ ਤੇ ਕੋਈ ਵੀ ਕੰਮ ਜੜਾ ਹੋ ਚੱਲ ਨਹੀਂ ਸਕਦਾ ਤੇ ਪਬਲਿਕ ਅੱਗੇ ਇਹੋ ਅਪੀਲ ਹੈ ਵੀ ਸੱਚੀ ਤੇ ਠੋਸ ਇਤਲਾ ਸਾਨੂੰ ਦਿਓ ਤਾਂ ਕਿ ਅਸੀਂ ਉੱਤੇ ਕਾਰਵਾਈ ਕਰੀਏ ਤੇ ਕਿਸੇ ਦਾ ਨਾਜਾਇਜ਼ ਨਾ ਹੋਵੇ